ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਉੱਠਣ ਤੋਂ ਬਾਅਦ ਜਦੋਂ ਆਪਾਂ ਇਸ਼ਨਾਨ ਕਰਨਾ ਹੈ, ਇਸ਼ਨਾਨ ਕਰਦੇ ਸਮੇਂ ਜੋ ਇਸ ਸ਼ਬਦ ਦਾ ਜਾਪ ਕਰੇਗਾ, ਉਸ ਦੇ ਦੁੱਖ ਰੋਗ, ਚਾਹੇ ਦੁੱਖ ਰੋਗ ਕਿਸੇ ਵੀ ਕਿਸਮ ਦਾ ਹੋਵੇ, ਮਨ ਨੂੰ ਲੱਗਾ ਹੋਵੇ ਚਾਹੇ ਤਨ ਨੂੰ ਲੱਗਾ ਹੋਵੇ, ਵਾਹਿਗੁਰੂ ਜੀ ਦੂਰ ਕਰਨਗੇ। ਸ਼ਬਦ ਦਾ ਜਾਪ ਕਰਨ ਦੀ ਵਿਧੀ ਇਸ ਤਰ੍ਹਾਂ ਹੈ। ਸ਼ਬਦ ਦਾ ਜਾਪ ਤੁਸੀਂ ਜਦੋਂ ਸਵੇਰੇ ਆਪਣਾ ਬਿਸਤਰ ਛੱਡਤਾ, ਇਸ਼ਨਾਨ ਕਰਨ ਦੀ ਤਿਆਰੀ ਵਿੱਚ ਲੱਗ ਕੇ ਤੁਸੀਂ ਇਸ਼ਨਾਨ ਕਰਦੇ ਸਮੇਂ ਇਹ ਸ਼ਬਦ ਦਾ ਜਾਪ ਕਰਦੇ ਰਹਿਣਾ ਹੈ, ਤਾਂ ਦੇਖਣਾ ਵਾਹਿਗੁਰੂ ਜੀ ਤੁਹਾਡੇ ਸਾਰੇ ਦੁੱਖ ਰੋਗ ਕੱਟ ਦੇਣਗੇ। ਆਓ ਸ਼ਬਦ ਦੀ ਸਾਂਝ ਪਾਈਏ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤਾਂ ਸੰਗਤ ਜੀ, ਆਪ ਸਭ ਨੇ ਅਸੀਂ ਵੀ ਇਸ ਸ਼ਬਦ ਦਾ ਜਾਪ ਇਸ਼ਨਾਨ ਕਰਦੇ ਹੋਏ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।